ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਇੱਕ ਮੈਂ ਅਪਡੇਟ ਲੈ ਕੇ ਆਇਆ, ਕਿਉਂਕਿ ਰਾਜੇ ਬਹੁਤ ਸਾਰੇ ਬੱਚਿਆਂ ਦੀ ਨਾ ਮੇਰੇ ਕੋਲ ਇੱਕ ਇਨਕੁਆਇਰੀਆਂ ਆ ਰਹੀਆਂ ਸੀਗੀਆਂ ਇਹ ਚੀਜ਼ ਨੂੰ ਲੈ ਕੇ। ਸਾਰੇ ਇੱਕ ਪਾਸੇ ਤਾਂ ਕਹਿ ਰਹੇ ਆ ਕਿ ਜੀ ਦਸ ਹਜ਼ਾਰ ਭਰਤੀ ਆਊਗੀ ਪੰਜਾਬ ਪੁਲਿਸ ਦੀ, ਇੱਕ ਪਾਸੇ ਕਹਿ ਰਹੇ ਨੇ ਜੀ ਅਠਾਰਾਂ ਸੌ ਭਰਤੀ ਆਊਗੀ। ਇਹਨਾਂ ਦੇ ਵਿੱਚੋਂ ਕਿਹੜੀ ਸਹੀ ਅਪਡੇਟ ਆ, ਸਾਨੂੰ ਪਲੀਜ਼ ਉਹ ਦੱਸ ਦਿੱਤਾ ਜਾਵੇ। ਠੀਕ ਹੈ ਜੀ, ਤਾਂ ਉਹਦੇ ਬਾਰੇ ਮੈਂ ਗੱਲ ਕਰੂੰਗਾ। ਤਾਂ ਦੇਖੋ ਰਾਜੇ, ਆਪਾਂ ਆਪਣੇ ਚੈਨਲ ਤੇ ਹਮੇਸ਼ਾ ਸਹੀ ਤੇ ਬਿਲਕੁਲ ਐਕੂਰੇਟ ਅਪਡੇਟ ਪਾਉਣੇ ਆ। ਠੀਕ ਹੈ ਜੀ, ਬਿਲਕੁਲ ਸਹੀ ਤੇ ਐਕੂਰੇਟ ਅਪਡੇਟ ਪਾਈ ਦੀ ਹੈ ਤੇ ਫੇਕ ਚੀਜ਼ ਆਪਾਂ ਕਦੇ ਵੀ ਨਹੀਂ ਆਪਣੇ ਚੈਨਲ ਤੇ ਪਾਉਂਦੇ ਹੁੰਦੇ। ਠੀਕ ਹੈ ਜੀ, ਤਾਂ ਜਿਹੜੇ ਬੱਚੇ ਦਾ ਜੀ ਅੱਗੇ ਪੇਪਰ ਦੀ ਤਿਆਰੀ ਕਰਨੀ ਆ, ਪੰਜਾਬ ਪੁਲਿਸ, ਪਟਵਾਰੀ, ਰੇਲਵੇ ਗਰੁੱਪ ਡੀ ਦੀ, ਪੰਜਾਬ ਗਰੁੱਪ ਡੀ ਦੀ, ਉਹ ਬੱਚੇ ਆਪਣੇ ਨਾਲ ਅੱਗੇ ਤੱਕ ਜੁੜ ਸਕਦੇ ਆ। ਓਨਾ ਚਿਰ ਮੈਂ ਤੁਹਾਨੂੰ ਇੱਕ ਦੱਸ ਦਿੰਦਾ, ਜਿਹੜੇ ਬੱਚਿਆਂ ਨੂੰ ਡਾਊਟ ਹੈ ਜ਼ਿਆਦਾਤਰ ਇਸ ਭਰਤੀ ਨੂੰ ਲੈ ਕੇ, ਤੁਹਾਨੂੰ ਮੈਂ ਇੱਕ ਪ੍ਰੂਫ ਦਿਖਾ ਦਿੰਦਾ ਰਾਜੇ। ਤੁਸੀਂ ਰਾਜੇ ਇਹ ਪਿੱਕ ਦੇਖੀ ਹੋਣੀ ਹੈ ਆਮ ਤੌਰ ਤੇ। ਠੀਕ ਹੈ ਜੀ, ਇਹ ਪੰਜਾਬੀ ਟ੍ਰਿਬਿਊਨ ਦੀ ਅਖਬਾਰ ਦੀ ਕਟਿੰਗ ਹੈ ਰਾਜੇ, ਤੇ ਇਹ ਗੱਲ ਹੈਗੀ ਹੈ ਜੀ ਤੇਈ ਜਨਵਰੀ ਦੀ, ਤੇਈ ਜਨਵਰੀ ਦੀ ਗੱਲ ਹੈ। ਦਸ ਹਜ਼ਾਰ ਪੁਲਿਸ ਵਿੱਚ ਕਰਾਂਗੇ ਭਰਤੀ ਰਾਜੇ। ਇਹ ਤੁਸੀਂ ਆਨਲਾਈਨ YouTube ਤੇ ਸਰਚ ਕਰਕੇ ਵੀ ਦੇਖ ਸਕਦੇ ਹੋ। ਠੀਕ ਹੈ ਜੀ, ਤੇ ਵੈਸੇ ਵੀ ਇਹ ਬਿਲਕੁਲ ਸਹੀ ਤੇ ਐਕੂਰੇਟ ਅਪਡੇਟ ਹੈ। ਹੁਣ ਬਹੁਤ ਬੱਚੇ ਕਹਿੰਦੇ ਜੀ ਦਸ ਹਜ਼ਾਰ ਮੁਲਾਜ਼ਮਾਂ ਦੀ ਭਰਤੀ ਹੋਊਗੀ ਇਸ ਸਾਲ ਕਿ ਅਠਾਰਾਂ ਸੌ ਮੁਲਾਜ਼ਮਾਂ ਦੀ ਭਰਤੀ ਹੋਊਗੀ। ਇਹ ਚੀਜ਼ਾਂ ਨੂੰ ਲੈ ਕੇ ਕਾਫੀ ਜ਼ਿਆਦਾ ਤੁਹਾਡੇ 'ਚ ਬੱਚੇ ਦੇ ਡਾਊਟ ਹੈਗੇ ਆ। ਤਾਂ ਰਾਜੇ ਜਿੱਥੋਂ ਤੱਕ ਮੇਰੇ ਕੋਲੇ ਗੱਲ ਨਿਕਲ ਕੇ ਸਾਹਮਣੇ ਆਈ ਹੈ, ਤਾਂ ਫਿਲਹਾਲ ਜਿਹੜੀ ਹੁਣ ਭਰਤੀ ਦੇ ਤੁਹਾਡੇ ਆਨਲਾਈਨ ਫਾਰਮ ਸ਼ੁਰੂ ਹੋਣੇ ਆ, ਕਦੋਂ ਤੁਹਾਡੇ ਆਨਲਾਈਨ ਫਾਰਮ ਸ਼ੁਰੂ ਹੋਣੇ ਆ, ਬਿਲਕੁਲ ਐਕੂਰੇਟ ਖਬਰ ਦੇਊਂਗਾ ਰਾਜੇ, ਉੱਨੀ ਇੱਕੀ ਦਾ ਫਰਕ ਵੀ ਨਹੀਂ ਹੋਣਾ। ਕੱਲ੍ਹ ਨੂੰ ਸ਼ਾਇਦ ਬਾਰਾਂ ਵਜੇ ਤੱਕ ਮੈਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਦਾਂਗੀ ਕਦੋਂ ਤੱਕ ਤੁਹਾਡਾ ਨੋਟੀਫਿਕੇਸ਼ਨ ਆਊਗਾ। ਕੱਲ੍ਹ ਨੂੰ ਬਾਰਾਂ ਵਜੇ ਤੱਕ ਤੁਹਾਨੂੰ ਮੈਂ ਨੋਟੀਫਿਕੇਸ਼ਨ ਦੱਸ ਦੂੰ ਕਦੋਂ ਆਊਗਾ। ਤਾਂ ਰਾਜੇ ਜਿਹੜੀ ਇਸ ਵਾਰ ਭਰਤੀ ਆ ਰਹੀ ਹੈ, ਉਹ ਅਠਾਰਾਂ ਸੌ ਭਰਤੀ ਆ ਰਹੀ ਹੈ। ਠੀਕ ਹੈ ਜੀ, ਤਾਂ ਹੁਣ ਬੱਚੇ ਕਹਿਣਗੇ ਫਿਰ ਸਰ ਇੰਨੇ ਸਾਲ ਇੰਨੇ ਟਾਈਮ ਦੇ ਤੁਸੀਂ ਦਸ ਦਸ ਹਜ਼ਾਰ ਭਰਤੀ ਕਹੀ ਜਾਂਦੇ ਹੋ ਜਾਂ ਹੋਰ ਵੀ ਕਹੀ ਜਾਂਦੇ ਕਿ ਆਊਗੀ। ਹਾਂ ਰਾਜੇ, ਜ਼ਰੂਰ ਆਊਗੀ। ਕਾਰਨ ਤੁਹਾਨੂੰ ਦੱਸ ਦਿੰਦਾ ਮੋਟਾ ਮੋਟਾ। ਠੀਕ ਹੈ ਜੀ, ਹੁਣ ਕੀ ਚੱਲ ਰਿਹਾ? ਦੋ ਹਜ਼ਾਰ ਪੱਚੀ ਚੱਲ ਰਿਹਾ ਹੈ। ਵੋਟਾਂ ਕਦੋਂ ਆਉਣੀਆਂ? ਦੋ ਹਜ਼ਾਰ ਛੱਬੀ ਦੇ ਵਿੱਚ। ਛੱਬੀ ਦਾ ਸਾਲ ਰਹਿ ਗਿਆ ਵੋਟਾਂ ਵਾਸਤੇ। ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀਆਂ ਵੋਟਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਕਰਕੇ ਰਾਜੇ ਦੋ ਹਜ਼ਾਰ ਛੱਬੀ ਦੇ ਪਹਿਲੇ ਮੰਥ ਤੋਂ ਤੁਹਾਡੀ ਦਸ ਹਜ਼ਾਰ ਭਰਤੀ ਜਿਹੜੀ ਵੈਕੈਂਸੀ ਹੈ, ਇਹ ਉਦੋਂ ਸ਼ੁਰੂ ਕਰਨਗੇ। ਠੀਕ ਹੈ ਜੀ, ਇਹ ਤੁਹਾਡੀ ਉਦੋਂ ਸ਼ੁਰੂ ਹੋਊਗੀ। ਠੀਕ ਹੈ ਜੀ, ਤਾਂ ਰਾਜੇ ਜਿਹੜੀ ਇਸ ਵਾਰ ਭਰਤੀ ਆ ਰਹੀ ਹੈ, ਉਹ ਅਠਾਰਾਂ ਸੌ ਭਰਤੀ ਹੋਊਗੀ, ਪਲੱਸ ਤਿੰਨ ਸੌ ਸਬ ਇੰਸਪੈਕਟਰ ਦਾ ਨੋਟਿਸ। ਉਹ ਨਾਲ ਦੇ ਨਾਲ ਨਹੀਂ ਆਊਗਾ, ਉਹ ਥੋੜ੍ਹੇ ਟਾਈਮ ਪੇ ਕੇ ਆ ਸਕਦਾ ਗਾ। ਠੀਕ ਹੈ ਜੀ, ਹੁਣ ਇਹਦੇ 'ਚ ਮੈਨੂੰ ਕਨਫਿਊਜ਼ਨ ਹੈ ਕਿ ਇਹ ਏਐਸਆਈ ਦੀ ਭਰਤੀ ਰਹੂਗੀ ਕਿ ਐਸਆਈ ਦੀ ਭਰਤੀ ਰਹੂਗੀ, ਪਰ ਆਊਗੀ ਜ਼ਰੂਰ। ਪਰ ਜਿਹੜੀ ਹੁਣ ਭਰਤੀ ਹੋਊਗੀ ਰਾਜੇ, ਉਹ ਅਠਾਰਾਂ ਸੌ ਪੋਸਟਾਂ ਦੀ ਹੋਊਗੀ ਕਾਂਸਟੇਬਲ ਦੀ। ਠੀਕ ਹੈ, ਜਿਹਦੇ ਵਿੱਚ ਆਰਮਡ ਕੈਡਰ ਤੇ ਡਿਸਟ੍ਰਿਕਟ ਕੈਡਰ ਹੋਊਗਾ। ਕੱਲ੍ਹ ਨੂੰ ਤੁਹਾਨੂੰ ਮੈਂ ਬਾਰਾਂ ਵਜੇ ਨੂੰ ਜਮਾਂ ਕਲੀਅਰ ਕਰ ਦੂੰਗਾ ਕਿ ਤੁਹਾਡੇ ਫਾਰਮ ਕਿੰਨੀ ਤਰੀਕ ਨੂੰ ਸ਼ੁਰੂ ਹੋਣੇ ਆ। ਜਿਹੜੀ ਤਰੀਕ ਤੁਹਾਨੂੰ ਮੈਂ ਦੇਊਂਗਾ, ਉਹ ਨੜਿਨਵੇਂ ਪਰਸੈਂਟ ਐਕੂਰੇਟ ਹੋਊਗੀ। ਠੀਕ ਹੈ ਜੀ, ਇੱਕ ਅੱਧਾ ਪਰਸੈਂਟ ਕਦੇ ਮਾੜਾ ਮੋਟਾ ਇੱਧਰ ਉੱਧਰ ਹੋ ਜਾਏ ਤਾਂ ਕੁਛ ਕਹਿ ਨਹੀਂ ਸਕਦਾ, ਵੈਸੇ ਨੜਿਨਵੇਂ ਪਰਸੈਂਟ ਐਕੂਰੇਟ ਹੋਊਗੀ। ਬਾਕੀ ਰਾਜੇ ਤੁਹਾਨੂੰ ਪਤਾ ਕਿ ਤੁਸੀਂ ਤਿਆਰੀ ਕਰਨੀ ਕਿਹੜੇ ਬੇਸ 'ਤੇ ਹੈ।
ਤੁਹਾਨੂੰ ਪਤਾ ਰਾਜੇ, ਪੰਜਾਬ ਪੁਲਿਸ ਦੀ ਤਿਆਰੀ ਕਰਵਾਉਣ ਵਾਲਾ ਸਭ ਤੋਂ ਪੁਰਾਣਾ ਚੈਨਲ ਵੀ ਆਪਣਾ ਤੇ ਸਭ ਤੋਂ ਜ਼ਿਆਦਾ ਰਿਜ਼ਲਟ ਦੇਣ ਵਾਲਾ ਵੀ ਚੈਨਲ ਆਪਣਾ। ਤਾਂ ਆਪਣੇ ਕੋਲ ਸਿਰਫ ਸਾਲ ਦੇ ਵਿੱਚ ਰਾਜੇ ਤਿੰਨ ਜਾਂ ਚਾਰ ਬੈਚ ਚੱਲਦੇ ਹੁੰਦੇ ਆ, ਠੀਕ ਹੈ ਜੀ। ਉਹਨਾਂ ਦਾ ਪੂਰਾ ਜ਼ਿਆਦਾ ਵਧੀਆ ਸਕੋਪ ਨਾਲ ਬੈਚ ਹੁੰਦੇ ਆ ਆਪਣੇ, ਜਿਵੇਂ ਕਿ ਤੁਹਾਨੂੰ ਪੰਜਾਬ ਪੁਲਿਸ ਜਿਹੜੇ ਬੱਚੇ ਨੂੰ ਦੋ ਹਜ਼ਾਰ ਚੌਵੀ ਤੇ ਪੱਚੀ ਦਾ ਪੇਪਰ ਦੇਣਾ ਗਾ, ਠੀਕ ਹੈ ਜੀ। ਚੌਵੀ ਦਾ ਪੇਪਰ ਤੁਹਾਨੂੰ ਪਤਾ ਕਿ ਹੋ ਚੁੱਕਿਆ। ਜਿਹੜੇ ਬੱਚੇ ਨੇ ਮੈਂ ਚੌਵੀ ਪੱਚੀ ਦਾ ਪੇਪਰ ਕਿਉਂ ਕਿਹਾ? ਕਿਉਂਕਿ ਜਿਹੜੇ ਬੱਚੇ ਨੇ ਰਾਜੇ ਆਲਰੇਡੀ ਚੌਵੀ ਦਾ ਬੈਚ ਲੈਤਾ ਹੋਇਆ ਸੀਗਾ, ਉਹ ਸਾਰਾ ਬੈਚ ਅਪਡੇਟ ਕਰਕੇ ਮੈਂ ਪੱਚੀ ਦੇ ਵਿੱਚ ਕਰ ਰਿਹਾ, ਕਿਉਂਕਿ ਜਿਹੜੀਆਂ ਵਿੱਚ ਇੰਪੋਰਟੈਂਟ ਫੈਕਟ ਉਹ ਅਪਡੇਟ ਹੁੰਦੇ ਜਾਂਦੇ ਰਹਿੰਦੇ ਆ। ਦੂਜੀ ਪਟਵਾਰੀ ਦੀ ਭਰਤੀ ਹੋ ਗਈ ਰਾਜੇ। ਆਲ ਪੰਜਾਬ ਐਗਜ਼ਾਮ ਦੇ ਵਿੱਚ ਤੁਹਾਡੇ ਸਾਰੇ ਪੇਪਰ ਹੀ ਕਵਰ ਹੋ ਜਾਂਦੇ, ਜਿਵੇਂ ਕਿ ਗਰੁੱਪ ਡੀ ਰੇਲਵੇ ਵੀ ਕਵਰ ਹੋ ਜਾਊਗਾ, ਦੂਸਰੀ ਵੀ, ਬਾਕੀ ਕਿਸੇ ਵੀ ਬੈਚ ਤੋਂ ਵੀ ਕਵਰ ਕਰ ਸਕਦੇ ਹੋ ਆਪਣੇ ਤੋਂ। ਇਹ ਬੈਚ ਰਾਜੇ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਕ ਨਾਰਮਲ ਜਿਹੀ ਆਫਰ ਤੇ ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟਾਂ ਦੇ ਬੈਚ ਮੁਹੱਈਆ ਮਿਲ ਜੂਗਾ। ਕੋਈ ਬੁੱਕ ਲੈਣ ਦੀ ਲੋੜ ਨਹੀਂ ਤੁਹਾਨੂੰ, ਨਾਲ ਇਹਦੇ ਕੁਛ ਨਹੀਂ ਲੈਣ ਦੀ ਲੋੜ, ਪੀਡੀਐਫ ਵਗੈਰਾ ਸਾਰਾ ਕੁਛ ਇਹਦੇ ਵਿੱਚ ਮਿਲਣਗੇ। ਆਪਣਾ ਉਹ ਕੰਮ ਨਹੀਂ ਹੈਗਾ ਇੱਕ ਪਾਸੇ ਤੁਹਾਨੂੰ ਬੈਚ ਵੇਚੀ ਜਾਵਾਂ, ਦੂਜੇ ਪਾਸੇ ਮੈਂ ਬੁੱਕਾਂ ਕਿਤਾਬਾਂ ਵੇਚੀ ਜਾਵਾਂ, ਤੁਹਾਨੂੰ ਕਿਹਾ ਕਿਤਾਬ ਵੀ ਲੈ ਲਓ ਜੀ ਮੇਰੀ, ਫਲਾਨੀ ਵੀ ਲੈ ਲਓ। ਕੋਈ ਕਿਤਾਬ ਨਹੀਂ ਲੈਣੀ, ਪੀਡੀਐਫ ਨਾਲ ਹੋਣਗੇ, ਉਹ ਪੜ੍ਹਨੇ ਆ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਬਾਕੀ ਕਿਵੇਂ ਪੇਪਰ ਕਲੀਅਰ ਕਰਨਾ, ਕਿਵੇਂ ਆਪਣੀ ਸਟ੍ਰੈਟਜੀ ਰੱਖਣੀ ਹੈ, ਉਹਦੇ ਵਾਸਤੇ ਵੀ ਤੁਹਾਡੀ ਮੈਂ ਵੀਡੀਓ ਕੱਲ੍ਹ ਨੂੰ ਬਣਾ ਦੂੰਗਾ, ਠੀਕ ਹੈ ਜੀ। ਨਾਲੇ ਤੁਹਾਨੂੰ ਮੈਂ ਦੱਸ ਦੂੰ ਕਦੋਂ ਤੁਹਾਡਾ ਪੇਪਰ ਹੋਣਾ। ਬਾਕੀ ਜਿਹੜੇ ਬੱਚੇ ਕੋਲੇ ਆਈਫੋਨ ਆ ਰਾਜੇ, ਉਹਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ O R G code fill ਕਰਨਾ ਡਬਲ ਐਕਸ ਰੈਮ। ਕੰਟੈਂਟ ਦੀ ਰਾਜੇ ਸਾਡੀ ਹੰਡਰਡ ਪਰਸੈਂਟ ਗਾਰੰਟੀ ਹੁੰਦੀ ਹੈ, ਠੀਕ ਹੈ ਜੀ। ਜੇਕਰ ਤੁਸੀਂ ਕਰਵਾਇਆ ਹੋਇਆ ਸਾਰਾ ਕਰ ਲੈਂਦੇ ਹੋ ਰਾਜੇ ਮੇਰਾ, ਕਿਉਂਕਿ ਮੈਂ ਲਿਮਟਿਡ ਜਿਹਾ ਕਰਵਾਉਣਾ ਹੁੰਦਾ, ਤਾਂ ਤੁਹਾਨੂੰ ਬਾਹਰੋਂ ਆਉਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਕਲਾਸਾਂ, ਜ਼ੀਰੋ ਲੈਵਲ ਤੋਂ ਕਲਾਸਾਂ ਰਾਜੇ ਸਾਰੀਆਂ, ਮੈਥ, ਇੰਗਲਿਸ਼, ਰੀਜ਼ਨਿੰਗ ਸਾਰੀ ਟ੍ਰਿਕਸ ਦੇ ਨਾਲ ਕਰਵਾਵਾਂਗੇ ਤੁਹਾਨੂੰ, ਠੀਕ ਹੈ ਜੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਆਪਣੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਹੜੀਆਂ ਤੁਹਾਡੀਆਂ ਦੋ ਚੀਜ਼ਾਂ ਦੀ ਅਪਡੇਟ ਰਹਿੰਦੀ ਹੈ, ਉਹ ਤੁਹਾਨੂੰ ਕੱਲ੍ਹ ਨੂੰ ਮੈਂ ਬਿਲਕੁਲ ਐਕੂਰੇਟ ਕਰਵਾ ਦੂੰਗਾ ਸਾਰਾ ਕੁਝ, ਠੀਕ ਹੈ ਜੀ। ਤਾਂ ਵਧਾਈਆਂ ਸਾਰੇ ਕੈਂਡੀਡੇਟਾਂ ਨੂੰ ਭਾਈ, ਨਵੀਂ ਭਰਤੀ ਆ ਰਹੀ ਹੈ, ਦੱਬੀ ਚੱਲੋ ਕੰਮ ਆਪਦਾ।